ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਦਸਾਂ ਪਾਤਸ਼ਾਹੀਆਂ ਦੇ ਸਰੂਪ ਪ੍ਰਤੱਖ ਗੁਰੂ ਸਤਿਗੁਰੂ ਪਾਤਸ਼ਾਹ ਜੀ ਦੇ ਸਮੂਹ ਸੰਗਤਾਂ ਰਲ ਮਿਲ ਕੇ ਦਰਸ਼ਨ ਕਰ ਰਹੇ ਹੋ। ਸੋ ਸਾਰੀਆਂ ਸੰਗਤਾਂ ਪਹਿਲਾਂ ਗੁਰੂ ਘਰ ਦੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਪਵਿੱਤਰ ਸਥਾਨ ਗੁਰਦੁਆਰਾ ਗੁੰਮਟਸਰ ਸਾਹਿਬ ਵੱਲੋਂ ਸੇਵਾਦਾਰਾਂ ਦੀ ਆਪ ਹਾਜ਼ਰੀ ਪ੍ਰਵਾਨ ਕਰਨੀ ਹੈ, ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਹਾਜ਼ਰੀ ਲਗਾਉਣੀ ਹੈ। ਸਾਰੀਆਂ ਸੰਗਤਾਂ ਗੱਜ ਵੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸੰਗਤਾਂ, ਕਿਉਂਕਿ ਇਸ ਪੰਡਾਲ ਦੇ ਵਿੱਚ ਬੜੇ ਉੱਚੇ ਉੱਚੇ ਵਿਦਵਾਨ, ਕਿਸੇ ਨੇ ਦਸ ਸਾਲ, ਕਿਸੇ ਨੇ ਵੀਹ ਸਾਲ, ਕਿਸੇ ਨੇ ਚਾਲੀ ਸਾਲ, ਕਿਸੇ ਨੇ ਕਿਤਨਾ ਸਮਾਂ, ਕਿਸੇ ਨੇ ਬਚਪਨ ਤੋਂ ਲੈ ਕੇ ਅੱਜ ਤੱਕ ਟਕਸਾਲਾਂ ਦੇ ਵਿੱਚ ਸਮਾਂ ਬਿਤਾਇਆ ਹੈ, ਬਤੀਤ ਕੀਤਾ ਹੈ, ਵਿੱਦਿਆ ਪੜ੍ਹੀ ਹੈ। ਬਹੁਤ ਉੱਚੇ ਵਿਦਵਾਨ ਇੱਥੇ ਪਹੁੰਚੇ ਹੋਏ ਨੇ, ਸੰਤ ਮਹਾਂਪੁਰਸ਼ ਪਹੁੰਚੇ ਹੋਏ ਨੇ। ਦਾਸ ਗਰੀਬ ਦਾ ਇੱਕ ਨਿਮਾਣਾ ਜਿਹਾ ਸੇਵਾਦਾਰ ਹੈ ਗੁਰੂ ਘਰ ਦਾ, ਦਸ ਕੁ ਮਿੰਟ ਵਾਸਤੇ ਸੇਵਾ ਕਰਨ ਦਾ ਮੌਕਾ ਮਿਲਣਾ ਹੈ। ਬਾਬਾ ਕਰਮ ਸਿੰਘ ਜੀ ਜਦੋਂ ਜੋ ਉੱਥੇ ਦੇ ਬਾਬਾ ਗਿਆਨੀ ਕਰਮ ਸਿੰਘ ਜੀ ਹਨ, ਜਿਹੜੇ ਕਥਾਵਾਚਕ ਕਥਾ ਕਰਦੇ ਹਨ, ਜਿਹੜੇ ਬਚਪਨ ਤੋਂ ਲੈ ਕੇ ਇਸ ਸਥਾਨ ਦੇ ਨਾਲ ਜੁੜੇ ਹਨ, ਕਾਫੀ ਸਮੇਂ ਤੋਂ ਲੈ ਕੇ, ਬਚਪਨ ਤੋਂ ਕਹਿ ਲਈਏ ਕੋਈ ਗਲਤ ਨਹੀਂ, ਉਹ ਕਥਾ ਕਰ ਰਹੇ ਸਨ, ਵਿਚਾਰ ਕਰ ਰਹੇ ਸਨ ਕਿ ਸਭ ਤੋਂ ਵੱਡੀ ਲੋੜ ਅੱਜ ਜਿਹੜੀ ਹੈ, ਕਿਉਂਕਿ ਇਸ ਪੰਡਾਲ ਦੇ ਵਿੱਚ ਸਿਆਸੀਆਂ ਪਾਰਟੀਆਂ ਦੇ ਨਾਲ ਸੰਬੰਧ ਰੱਖਣ ਵਾਲੇ ਲੋਕ ਵੀ ਜਿਹੜੇ ਕਿ ਕਾਫੀ ਲੰਬੇ ਸਮੇਂ ਤੋਂ ਲੈ ਕੇ ਅਕਾਲੀ ਦਲ ਦੇ ਨਾਲ ਜੁੜੇ ਹਨ, ਉਹ ਵੀ ਪਹੁੰਚੇ ਨੇ, ਬੈਠੇ ਨੇ ਮੇਰੀ ਨਿਗਾਹ ਦੇ ਵਿੱਚ। ਅੱਜ ਜੋ ਸਭ ਤੋਂ ਵੱਡੀ ਮਾਰ ਸਾਡੇ ਤੇ ਪੈ ਰਹੀ ਹੈ, ਦਾਸ ਗਰੀਬ ਨੇ ਉਹਦੇ ਵਾਸਤੇ ਬੇਨਤੀ ਕਰਨੀ ਹੈ। ਅੱਜ ਅਸੀਂ ਜੇ ਅੱਜ ਇੱਥੇ ਇਕੱਤਰ ਹੋਏ ਆ, ਕਾਹਦੇ ਵਾਸਤੇ ਇਕੱਤਰ ਹੋਏ ਆ ਕਿ ਬਾਬਾ ਵਰਿਆਮ ਸਿੰਘ ਜੀ ਨੇ ਪੰਜਾਹ ਸਾਲ ਚੁਰੰਜਾ ਸਾਲ ਸੇਵਾ ਕੀਤੀ ਹੈ, ਆਪਾਂ ਉਹਦੀਆਂ ਖੁਸ਼ੀਆਂ ਲੈਣ ਵਾਸਤੇ ਹਾਜ਼ਰ ਹੋਏ। ਨਾਲੋਂ ਨਾਲ ਗੁਰੂ ਗ੍ਰੰਥ ਸਾਹਿਬ ਦੀਆਂ ਖੁਸ਼ੀਆਂ ਲੈਣ ਵਾਸਤੇ, ਗੁਰੂ ਦੀ ਬਖਸ਼ਿਸ਼ ਲੈਣ ਵਾਸਤੇ ਆਪਾਂ ਹਾਜ਼ਰ ਹੋਏ ਹਾਂ। ਗੁਰੂ ਦੀ ਬਖਸ਼ਿਸ਼ ਕਦੋਂ ਪ੍ਰਾਪਤ ਹੁੰਦੀ ਹੈ, ਗੁਰੂ ਦੀ ਬਖਸ਼ਿਸ਼ ਕਦੋਂ ਮਿਲਦੀ ਹੈ?
ਘਰ ਦੇ ਵਿੱਚ ਸੁੱਖ ਸ਼ਾਂਤੀ ਕਦੋਂ ਪ੍ਰਾਪਤ ਹੁੰਦੀ ਹੈ? ਸਾਡੇ ਸਰੀਰ ਨੂੰ ਸੁੱਖ ਕਦੋਂ ਪ੍ਰਾਪਤ ਹੁੰਦਾ ਹੈ? ਜਦੋਂ ਅਸੀਂ ਗੁਰੂ ਦੇ ਹਰ ਇੱਕ ਹੁਕਮ ਤੇ ਫੁੱਲ ਚੜਾਉਂਦੇ ਹਾਂ, ਜਦੋਂ ਅਸੀਂ ਗੁਰੂ ਦਾ ਹਰ ਇੱਕ ਹੁਕਮ ਮੰਨਦੇ ਹਾਂ। ਇਸ ਵੇਲੇ ਦੁਨੀਆ ਦੇ ਸਾਰੇ ਲੋਕਾਂ ਵਿੱਚ ਸਭ ਤੋਂ ਵੱਧ ਰੌਲਾ ਗੁਰਸਿੱਖੀ ਦਾ ਪੈ ਰਿਹਾ, ਸਭ ਤੋਂ ਵੱਧ ਅਖਬਾਰਾਂ ਦੇ ਵਿੱਚ ਆਡੀਟੋਰੀਅਲ ਨੋਟ ਲੱਗ ਰਹੇ ਨੇ ਸਿੱਖੀ ਵਾਸਤੇ, ਔਰ ਸਭ ਤੋਂ ਵੱਧ ਪ੍ਰਚਾਰ ਇਸ ਵੇਲੇ ਸਾਰੀ ਦੁਨੀਆ ਦੇ ਉੱਤੇ ਸਿੱਖੀ ਦਾ ਹੋ ਰਿਹਾ। ਤੇ ਅਸੀਂ ਬੜੇ ਬਹਾਨੇ ਕੱਢਦੇ ਹਾਂ ਕਿ ਸਿੱਖੀ ਦਾ ਪ੍ਰਚਾਰ ਨਹੀਂ ਹੋ ਰਿਹਾ। ਸਭ ਤੋਂ ਵੱਧ ਇਸ ਵੇਲੇ ਬੋਲਬਾਲਾ ਸਿੱਖੀ ਦਾ ਹੈ ਸਾਰੀ ਦੁਨੀਆ ਦੇ ਵਿੱਚ। ਪਰ ਅਸੀਂ ਜੇ ਆਪਣੇ ਆਪ ਦੇ ਵਿੱਚ ਨਿਗਾਹ ਮਾਰੀਏ, ਨਜ਼ਰ ਮਾਰੀਏ, ਅਸੀਂ ਇਤਨਾ ਪਛਾਂ ਜਾ ਰਹੇ ਹਾਂ, ਇਤਨਾ ਥੱਲੇ ਜਾ ਰਹੇ ਹਾਂ, ਇਤਨਾ ਗਰਕ ਰਹੇ ਹਾਂ ਕਿ ਅਸੀਂ ਬਿਲਕੁਲ ਹੀ ਰਹਿਤ ਮਰਿਆਦਾ ਤੋਂ ਦੂਰ ਹੁੰਦੇ ਜਾ ਰਹੇ ਹਾਂ, ਦਿਨੋਂ ਦਿਨ ਦੂਰ ਹੁੰਦੇ ਜਾ ਰਹੇ ਹਾਂ। ਇਸ ਵੇਲੇ ਸਾਡੇ ਉੱਤੇ, ਸਾਰੇ ਹੀ ਲੋਕਾਂ ਦੇ ਉੱਤੇ, ਕੱਲ ਸੁਬਾਹ ਬੇਨਤੀ ਬਾਬਾ ਜੀ ਨਾਲ ਵਿਚਾਰ ਹੋਈ ਸੀ, ਇਹਨਾਂ ਨੇ ਬੇਨਤੀ ਕੀਤੀ ਦਰਬਾਰ ਸਾਹਿਬ ਦੇ ਵਿੱਚ ਕਿ ਇਸ ਵੇਲੇ ਬਾਬਾ ਵਰਿਆਮ ਸਿੰਘ ਜੀ ਤੇ ਚੁਰੰਜਾ ਸਾਲ ਕਥਾ ਕੀਤੀ ਹੈ, ਉਹਨਾਂ ਦੀ ਇਹ ਕਹਿ ਲਈਏ ਬ੍ਰਹਮ ਗਿਆਨੀ ਕਿਸ ਨੂੰ ਕਿਹਾ ਜਾਂਦਾ? ਜਿਹਨੂੰ ਤਿੰਨੇ ਲੋਕ ਬਰਾਬਰ ਦਿਸਦੇ ਹੋਣ। ਬ੍ਰਹਮ ਗਿਆਨੀ ਇਕੱਲੀ ਵਿੱਦਿਆ ਦੇ ਨਾਲ ਨਹੀਂ ਬਣ ਜਾਂਦਾ। ਬ੍ਰਹਮ ਗਿਆਨੀ ਉਸ ਨੂੰ ਕਿਹਾ ਜਾਂਦਾ ਜਿਹਨੂੰ ਤਿੰਨ ਲੋਕ ਬਰਾਬਰ ਦਿਸਦੇ ਹੋਣ। ਐ ਦੁਨੀਆ ਦੇ ਉੱਤੇ ਉਹ ਅਸੁਰ ਲੋਕ ਵੀ ਦਿਸਦੇ ਹੋਣ, ਨਰ ਲੋਕ ਆਪਾਂ ਜਿਹੜੇ ਬੈਠੇ ਆ ਸਾਰਿਆਂ ਨੂੰ ਦਿਸਦੇ ਹਾਂ। ਤਾਂ ਨਵਾਬ ਸ਼ੇਰ ਖਾਨ ਨੇ ਮਾਰਿਆ, ਤੇ ਨਵਾਬ ਸ਼ੇਰ ਖਾਨ ਦੀ ਮਾਨਤਾ ਕੌਣ ਕਰਦਾ ਹੈ? ਨਵਾਬ ਸ਼ੇਰ ਖਾਨ ਦੀ ਮਾਨਤਾ ਇੱਥੇ ਆਪਾਂ ਇਹਨੇ ਪੰਡਾਲ ਦੇ ਵਿੱਚ ਬੈਠੇ, ਇੱਕ ਵੀ ਬਾਂਹ ਖੜੀ ਕਰਕੇ ਕਹਿ ਦੇਵੇ ਕਿ ਮੈਂ ਨਵਾਬ ਸ਼ੇਰ ਖਾਨ ਦੀ ਮਾਨਤਾ ਕਰਦਾ ਹਾਂ, ਪੂਜਾ ਕਰਦਾ ਹਾਂ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਸ ਧਰਤੀ ਨੂੰ, ਮਲੇਰਕੋਟਲੇ ਦੀ ਨੂੰ ਵਰ ਦਿੱਤਾ ਹੈ ਕਿ ਇਸ ਧਰਤੀ ਦੇ ਉੱਤੇ ਜਿਹੜਾ ਵੀ ਰਵੇਗਾ, ਉਹ ਭਾਵੇਂ ਕਿਸੇ ਵੀ ਜਾਤੀ ਦੇ ਨਾਲ ਸੰਬੰਧ ਰੱਖਦਾ ਹੋਵੇ, ਦੁਨੀਆ ਦੇ ਉੱਤੇ ਪਰਲੋ ਆ ਸਕਦੀ ਹੈ, ਦੁਨੀਆ ਹੇਠਲੀ ਤੋਂ ਉੱਤੇ ਹੋ ਸਕਦੀ ਹੈ, ਪਰ ਮਲੇਰਕੋਟਲੇ ਦੀ ਧਰਤੀ ਦੇ ਉੱਤੇ ਆਂਚ ਨਹੀਂ ਆ ਸਕਦੀ। ਸੰਤਾਲੀ ਦੇ ਦੰਗੇ ਹੋਏ, ਕਿਸੇ ਨੇ ਮਲੇਰਕੋਟਲੇ ਵਿੱਚ ਸੁਣਿਆ ਕਿ ਕਿਸੇ ਨੇ ਕਤਲ ਕੀਤਾ? ਪਿਛਲਾ ਸਮਾਂ ਲੰਘਿਆ, ਕਿਤਨਾ ਬੁਰਾ ਲੰਘਿਆ, ਕਿਸੇ ਨੇ ਸੁਣਿਆ ਕਦੇ ਮਲੇਰਕੋਟਲੇ ਦੇ ਵਿੱਚ ਕੁਝ ਹੋ ਗਿਆ? ਕਿਉਂਕਿ ਗੁਰੂ ਪਾਤਸ਼ਾਹ ਦਾ ਬਰ ਹੈ। ਸਾਡੇ ਗੁਰਸਿੱਖਾਂ ਨੂੰ, ਸਾਡੇ ਪ੍ਰਚਾਰਕਾਂ ਨੂੰ ਇਹ ਗੱਲ ਨੂੰ ਰੋਕਣਾ ਪਵੇਗਾ। ਨਹੀਂ, ਇਸ ਵੇਲੇ ਬੜੀ ਵੱਡੀ ਪੱਧਰ ਤੇ ਮਾਨਤਾ ਚੱਲ ਰਹੀ ਹੈ। ਜਿਹੜੇ ਉੱਥੇ ਬੱਕਰੇ ਚੜਾਏ ਜਾਂਦੇ ਨੇ, ਉਹ ਕਾਲੀ ਦੇ ਨਾਂ ਤੇ ਚੜਾਏ ਜਾਂਦੇ ਨੇ, ਕਿਉਂਕਿ ਉਹ ਮਲੇਰਕੋਟਲੇ ਵਾਲਾ ਜੈਨ ਖਾਂ ਜਿਹੜਾ ਨਾਲ ਕਾਲੀ ਦੀ ਮਾਨਤਾ ਕਰਦਾ ਹੈ, ਕਾਲੀ ਦੀ ਪੂਜਾ ਕਰਦਾ ਹੈ। ਅੱਜ ਸਾਨੂੰ ਕੋਈ ਰੋਕਣ ਵਾਲਾ ਨਹੀਂ ਹੈ। ਇਹ ਇਸ ਭੁਲੇਖੇ ਦੇ ਵਿੱਚ ਅਸੀਂ ਮਾਨਤਾ ਪੂਜਾ ਕਰਦੇ ਹਾਂ ਸਾਡੇ ਲੋਕ। ਉਹਨਾਂ ਲੋਕਾਂ ਦਾ, ਸਾਡੇ ਸਧਾਰਨ ਲੋਕਾਂ ਦਾ, ਸਾਡੇ ਘਰੇ ਘਰਾਂ ਵਿੱਚ ਰਹਿਣ ਵਾਲਿਆਂ ਦਾ ਕੀ ਕਸੂਰ ਹੈ?
ਜਦੋਂ ਅਸੀਂ ਗੁਰਸਿੱਖ ਗਾਤਰਿਆਂ ਵਾਲੇ ਪ੍ਰਚਾਰਕ ਜਥੇਦਾਰ ਅਸੀਂ ਨਹੀਂ ਰੋਕ ਸਕਦੇ, ਤੇ ਇਹਨਾਂ ਦਾ ਕੀ ਕਸੂਰ ਹੈ? ਕਿਉਂਕਿ ਇਹਨਾਂ ਦੇ ਘਰਾਂ ਵਿੱਚ ਦੁੱਖ ਹਨ, ਤਕਲੀਫਾਂ ਹਨ, ਦਰਦ ਹਨ। ਇਹਨਾਂ ਦੇ ਘਰਾਂ ਦੇ ਵਿੱਚ ਇਹਨਾਂ ਦੇ ਬੱਚੇ ਜ਼ਹਿਰਾਂ ਪੀ ਕੇ ਮਰ ਰਹੇ ਨੇ। ਅੱਜ ਗੱਦੀਆਂ ਦੀ ਇੰਨੀ ਵੱਡੀ ਮਾਨਤਾ ਚੱਲ ਰਹੀ ਹੈ, ਤੁਰਕ ਮੰਤਰਾਂ ਦਾ ਇਤਨਾ ਜ਼ੋਰ ਪੈ ਚੁੱਕਿਆ, ਜੇ ਕੋਈ ਕਹੇ ਕਿ ਮੈਂ ਹਿੰਦੁਸਤਾਨ ਦੇ ਵਿੱਚ ਬਚ ਗਿਆ, ਕੋਈ ਨਹੀਂ ਬਚਿਆ। ਨਾ ਕੋਈ ਹਿੰਦੂ ਬਚਿਆ ਹੈ ਇਸ ਗੱਲ ਤੋਂ, ਨਾ ਕੋਈ ਸਿੱਖ ਬਚਿਆ ਹੈ, ਕੋਈ ਵੀ ਨਹੀਂ ਬਚਿਆ। ਕਿਉਂਕਿ ਸਾਰੇ ਹੀ ਹਿੰਦੂ ਲੋਕ ਵੀ ਸਾਡੇ ਭਰਾ ਜੋ ਹਨ, ਉਹ ਵੀ ਉਹਨਾਂ ਤੁਰਕਾਂ ਦੀ ਮਾਨਤਾ ਪੂਜਾ ਕਰਦੇ ਹਨ ਜਿਹੜਿਆਂ ਨੇ ਅੱਜ ਤੋਂ ਸਾਨੂੰ ਸੌ ਪੰਜਾਹ ਸਾਲ ਪਹਿਲਾਂ ਕੁੱਟਿਆ ਹੈ। ਤੇ ਫਿਰ ਕਿਸ ਤਰ੍ਹਾਂ ਹਿੰਦੂ ਰਹਿ ਗਏ, ਕਿਸ ਤਰ੍ਹਾਂ ਸਿੱਖ ਸਿੱਖ ਰਹਿ ਗਏ? ਸੋ ਇਸ ਇਹਨਾਂ ਜੋ ਮਾਨਤਾਵਾਂ ਪੂਜਾ ਨੇ ਜਿਹੜੀਆਂ ਵੱਡੀਆਂ ਪੱਧਰ ਤੇ ਚੱਲਦੀਆਂ ਹਨ, ਕਿਉਂਕਿ ਦਾਸਾਂ ਗਰੀਬਾਂ ਨੇ ਅੱਠ ਸਾਲਾਂ ਦੇ ਵਿੱਚ ਇਹਨਾਂ ਦੇ ਖਿਲਾਫ ਬੋਲਣਾ ਸਿੱਖਿਆ ਹੈ। ਤੇ ਔਰ ਜਿੱਥੇ ਵੀ ਬੋਲਣਾ ਹੈ ਬੋਲਣਾ ਹੈ, ਡਟ ਕੇ ਬੋਲਣਾ ਹੈ, ਭਾਵੇਂ ਕਿਸੇ ਨੂੰ ਚੰਗਾ ਲੱਗੇ ਭਾਵੇਂ ਕਿਸੇ ਨੂੰ ਮਾੜਾ ਲੱਗੇ। ਇਸ ਵੇਲੇ ਸਾਡੇ ਜੋ ਬੱਚੇ ਹਨ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ, ਘਰਾਂ ਦੇ ਘਰ ਖਾਲੀ ਹੋ ਰਹੇ ਨੇ, ਪਿੰਡਾਂ ਦੇ ਪਿੰਡ ਖਾਲੀ ਹੋ ਰਹੇ ਨੇ, ਬੱਚੇ ਜ਼ਹਿਰਾਂ ਪੀ ਕੇ ਮਰ ਰਹੇ ਨੇ। ਇੱਥੇ ਮੇਰੇ ਸਾਹਮਣੇ ਰਾਜੀਏ ਦੇ ਲੋਕ ਬੈਠੇ ਨੇ, ਮੇਰੀ ਵੀ ਰਿਸ਼ਤੇਦਾਰੀ ਆ ਰਾਜੀਏ ਪਿੰਡ ਵਿੱਚ। ਰਾਜੀਏ ਪਿੰਡ ਦੇ ਵਿੱਚ ਸਾਰੇ ਸੰਗਰੂਰ ਜ਼ਿਲ੍ਹੇ ਤੋਂ ਵੱਧ ਅੰਮ੍ਰਿਤਧਾਰੀ ਲੋਕ ਨੇ, ਪਰ ਸਾਰੇ ਸੰਗਰੂਰ ਜ਼ਿਲ੍ਹੇ ਜਿੰਨੇ ਬੰਦੇ, ਸਾਰੇ ਸੰਗਰੂਰ ਜਿੰਨੇ ਜ਼ਿਲ੍ਹੇ ਜਿੰਨੇ ਬੱਚੇ ਇੱਕ ਇਕੱਲੇ ਪਿੰਡ ਰਾਜੀਏ ਦੇ ਵਿੱਚ ਮਰਦੇ ਨੇ ਫਾਹਾ ਲੈ ਕੇ ਜ਼ਹਿਰਾਂ ਪੀ ਕੇ। ਕਿਉਂ ਮਰਦੇ ਨੇ? ਇੱਕ ਪਾਸੇ ਅੰਮ੍ਰਿਤਧਾਰੀ ਹਾਂ ਅਸੀਂ, ਇੱਕ ਪਾਸੇ ਬਾਣੀ ਪੜ੍ਹਦੇ ਹਾਂ, ਇੱਕ ਪਾਸੇ ਸਾਰੇ ਪਿੰਡਾਂ ਤੋਂ ਵੱਧ ਅੰਮ੍ਰਿਤਧਾਰੀ ਹਾਂ, ਇੱਕ ਪਾਸੇ ਬੱਚੇ ਸਾਡੇ ਜ਼ਹਿਰਾਂ ਪੀ ਕੇ ਮਰ ਰਹੇ ਨੇ। ਇਹ ਕਿਉਂ ਹੋ ਰਿਹਾ ਸਾਰਾ ਕੁਝ? ਕਿਉਂਕਿ ਅਸੀਂ ਗੱਲਾਂ ਮਾਨਤਾ ਪੂਜਾ ਦੀਆਂ ਸਾਰੀਆਂ ਸਟੇਜਾਂ ਤੇ ਸੁਣਦੇ ਹਾਂ। ਸਾਰੇ ਸੰਤ ਲੋਕ ਵੀ ਬੋਲਦੇ ਨੇ, ਮਹਾਂਪੁਰਸ਼ ਵੀ ਬੋਲਦੇ ਨੇ, ਦੀਵਾਨਾਂ ਵਾਲੇ ਵੀ ਬੋਲਦੇ ਨੇ ਕਿ ਕੱਚੇ ਗੁਰੂਆਂ ਦੀ ਮਾਨਤਾ ਨਾ ਕਰੋ। ਕੱਚੇ ਗੁਰੂਆਂ ਨੂੰ ਸਾਨੂੰ ਦੱਸੂਗਾ ਕਿਹੜਾ ਕੱਚੇ ਗੁਰੂ ਕਿਹੜੇ ਨੇ? ਕਦੇ ਕਿਸੇ ਨੇ ਵਿਆਖਿਆ ਨਹੀਂ ਕਰੀ ਕਿ ਕੱਚੇ ਗੁਰੂ ਕਿਹੜੇ ਨੇ। ਕੱਚੇ ਗੁਰੂ ਹਨ ਖੇਤਪਾਲ ਦੀ ਮਾਨਤਾ ਚੱਲਦੀ ਹੈ ਸਾਡੇ ਲੋਕਾਂ ਵਿੱਚ ਆਮ, ਜਿਹਨੂੰ ਅਸੀਂ ਜੰਡ ਵਾਲਾ ਕਹਿੰਦੇ ਹਾਂ। ਸਾਡੀਆਂ ਸਾਰੀਆਂ ਮਾਈਆਂ ਨੂੰ ਪਤਾ, ਇੱਥੇ ਨੱਬੇ ਪਰਸੈਂਟ ਮੰਨਦੀਆਂ ਹੋਣਗੀਆਂ ਜੇ ਉਠਾ ਕੇ ਪੁੱਛਣਾ ਹੋਵੇ। ਲਾਲਾਂ ਵਾਲੇ ਦੀ ਮਾਨਤਾ ਚੱਲਦੀ ਹੈ ਸਾਡੇ ਘਰਾਂ ਵਿੱਚ, ਮਲੇਰਕੋਟਲੇ ਵਾਲੇ ਦੀ ਮਾਨਤਾ ਚੱਲਦੀ ਹੈ ਸਾਡੇ ਘਰਾਂ ਵਿੱਚ, ਜਗਰਾਵਾਂ ਵਾਲੇ ਜਿਹਦੇ ਨਾਂ ਤੇ ਰੋਸ਼ਨੀ ਲੱਗਦੀ ਹੈ, ਦਰਵੇਸ਼ਾਂ ਦੀ, ਮੁਸਲਮਾਨਾਂ ਦੀ ਗੱਦੀ ਦੀ ਮਾਨਤਾ ਚੱਲਦੀ ਹੈ ਸਾਡੇ ਲੋਕਾਂ ਵਿੱਚ। ਸਾਡੇ ਲੋਕਾਂ ਵਿੱਚ ਕਾਲੀ ਦੀ ਮਾਨਤਾ ਚੱਲਦੀ ਹੈ, ਭੈਰੋਂ ਦੀ ਮਾਨਤਾ ਚੱਲਦੀ ਹੈ, ਭੋਰੀ ਦੀ ਮਾਨਤਾ ਚੱਲਦੀ ਹੈ, ਮਸਾਣੀ ਦੀ ਮਾਨਤਾ ਚੱਲਦੀ ਹੈ। ਅੱਜ ਇਤਨੀਆਂ ਮਾਨਤਾਵਾਂ ਚੱਲਦੀਆਂ ਨੇ ਸਾਡੇ ਘਰਾਂ ਦੇ ਵਿੱਚ। ਗੱਲਾਂ ਅਸੀਂ ਗੁਰਸਿੱਖੀ ਦੀਆਂ ਕਰ ਰਹੇ ਹਾਂ, ਗੁਰਸਿੱਖੀ ਦੀਆਂ ਸੁਣ ਰਹੇ ਹਾਂ, ਪਰ ਕਰ ਕੀ ਰਹੇ ਹਾਂ ਘਰਾਂ ਦੇ ਵਿੱਚ, ਹੋ ਕੀ ਰਿਹਾ ਘਰਾਂ ਦੇ ਵਿੱਚ? ਅੱਜ ਬੱਚਿਆਂ ਨੂੰ ਸਾਡਿਆਂ ਨੂੰ, ਕਿਉਂਕਿ ਜੰਤਰਾਂ ਮੰਤਰਾਂ ਦਾ ਪ੍ਰਚਾਰ ਟੈਲੀਵਿਜ਼ਨਾਂ ਦੇ ਉੱਤੇ ਇਤਨੀ ਵੱਡੀ ਪੱਧਰ ਤੇ ਹੋ ਰਿਹਾ। ਇੱਕ ਪਾਸੇ ਕਿਹਾ ਜਾਂਦਾ ਪ੍ਰਚਾਰ ਕਰ ਰਹੇ ਨੇ, ਤਰਕਸ਼ੀਲ ਵਾਲੇ ਵੀ ਕਰ ਰਹੇ ਨੇ, ਹੋਰ ਵੀ ਕਰ ਰਹੇ ਨੇ ਕਿ ਰਾਖਸ਼ ਲੋਕ ਨਹੀਂ ਹਨ, ਭੂਤ ਪ੍ਰੇਤ ਨਹੀਂ ਹਨ। ਇੱਕ ਪਾਸੇ ਟੈਲੀਵਿਜ਼ਨਾਂ ਦੇ ਉੱਤੇ ਦਿਨ ਰਾਤ ਚੌਵੀ ਘੰਟੇ ਭੂਤ ਪ੍ਰੇਤਾਂ ਦਾ ਪ੍ਰਚਾਰ ਹੋ ਰਿਹਾ, ਇੱਕ ਪਾਸੇ ਚੌਵੀ ਘੰਟੇ ਟੈਲੀਵਿਜ਼ਨਾਂ ਦੇ ਉੱਤੇ ਜਦੋਂ ਵੀ ਸੁੱਚ ਦੱਬਦੇ ਆ ਉਦੋਂ ਯੰਤਰਾਂ ਮੰਤਰਾਂ ਦਾ ਪ੍ਰਚਾਰ ਹੋ ਰਿਹਾ। ਬਕਾਇਦਾ ਤੌਰ ਤੇ ਮੰਤਰ ਬੋਲੇ ਜਾ ਰਹੇ ਨੇ, ਬਕਾਇਦਾ ਤੌਰ ਤੇ ਮੰਤਰ ਉੱਥੇ ਪੜ੍ਹੇ ਜਾ ਰਹੇ ਨੇ। ਤੇ ਸਾਡੇ ਲੋਕਾਂ ਨੂੰ ਜੇ ਸਮਝ ਆ ਜਾਵੇ, ਮੈਂ ਦਾਅਵੇ ਨਾਲ ਕਹਿਣਾ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਕਿ ਸਾਡੇ ਸਾਰੇ ਲੋਕ ਉਸ ਮੰਤਰ ਨੂੰ ਜਪਣ ਲੱਗ ਜਾਣਗੇ, ਹੋਰ ਕਿਸੇ ਨੇ ਵਾਹਿਗੁਰੂ ਨਹੀਂ ਕਹਿਣਾ।
ਅੱਜ ਕੋਈ ਵਿਰੋਧ ਕਰਦਾ ਹੈ? ਕੋਈ ਨਹੀਂ ਵਿਰੋਧ ਕਰਦਾ। ਕਿਉਂ ਨਹੀਂ ਕਰਦੇ ਵਿਰੋਧ? ਕਿਉਂਕਿ ਉਹ ਲੋਕ ਖੁਦ ਮੰਤਰਾਂ ਦੇ ਨਾਲ ਜੁੜੇ ਹੋਏ ਨੇ। ਜੇ ਆਪਾਂ ਇੱਕ ਇੱਕ ਦੀ ਗੱਦੀ ਦੀ ਵਿਆਖਿਆ ਕਰੀਏ ਤਾਂ ਕੋਈ ਵੀ ਗੱਦੀ ਤੋਂ ਬਚਿਆ ਨਹੀਂ ਹੈ। ਇਸ ਸਥਾਨ ਦੇ ਨਾਲ ਕਿਉਂ ਪ੍ਰੇਮ ਹੈ? ਇਸ ਸਥਾਨ ਦੇ ਉੱਤੇ ਬਾਬਾ ਵਰਿਆਮ ਸਿੰਘ ਜੀ ਕਿਉਂ ਵਡਿਆਈ ਕੀਤੀ ਜਾਂਦੀ ਹੈ? ਕਿਉਂਕਿ ਬਾਬਾ ਵਰਿਆਮ ਸਿੰਘ ਦੇ ਨਾਲ ਰਹਿਣ ਵਾਲੇ ਲੋਕਾਂ ਨੇ ਦੇਖਿਆ ਹੈ, ਭਾਵੇਂ ਸਾਡਾ ਤਾਂ ਪਰਿਵਾਰਕ ਸੰਬੰਧ ਵੀ ਹੈ, ਸਾਡਾ ਹਰ ਇੱਕ ਤਰ੍ਹਾਂ ਦਾ ਸੰਬੰਧ ਹੈ, ਪਰ ਬਾਬਾ ਵਰਿਆਮ ਸਿੰਘ ਜੀ ਨੂੰ ਕੋਈ ਬੰਦਾ, ਕੋਈ ਮਨੁੱਖ ਨਹੀਂ ਕਹਿ ਸਕਦਾ ਕਿ ਉਹਨਾਂ ਨੇ ਕਿਸੇ ਦੀ ਗੱਦੀ ਲਾਈ, ਕਿਸੇ ਦਾ ਪਲੰਘ ਲਾਇਆ। ਕੀ ਗੱਲ ਬਾਬਾ ਵਰਿਆਮ ਸਿੰਘ ਜੀ ਨੇ ਕਿਸੇ ਤੋਂ ਵਿੱਦਿਆ ਨਹੀਂ ਲਈ? ਕੀ ਗੱਲ ਬਾਬਾ ਵਰਿਆਮ ਸਿੰਘ ਜੀ ਨੇ ਕਿਸੇ ਨੂੰ ਦੁਨਿਆਵੀ ਤੌਰ ਤੇ ਗੁਰੂ ਨਹੀਂ ਬਣਾਇਆ ਹੋਣਾ? ਨਹੀਂ। ਹੋਰ ਤੁਸੀਂ ਤਾਂ ਇਸ ਵੇਲੇ ਸਿੱਖੀ ਦੇ ਵਿੱਚ ਜਿੱਥੇ ਮਰਜ਼ੀ ਚਲੇ ਜਾਵੋ, ਸਭ ਦੇ ਗੁਰੂ ਗ੍ਰੰਥ ਸਾਹਿਬ ਤੋਂ ਪਹਿਲਾਂ ਪਲੰਘ ਲਾਏ ਹੋਏ ਨੇ। ਪਲੰਘਾਂ ਦੇ ਉੱਤੇ ਅਰਦਾਸ ਕੀਤੀ ਜਾਂਦੀ ਹੈ, ਪਲੰਘਾਂ ਦੇ ਉੱਤੇ ਬੇਨਤੀ ਕੀਤੀ ਜਾਂਦੀ ਹੈ। ਆਪਦੇ ਆਪਦੇ ਗੁਰੂ ਨੂੰ ਦੁਨਿਆਵੀ ਨੂੰ ਮੰਨ ਕੇ ਉਸ ਨੂੰ ਮੰਨਿਆ ਜਾ ਰਿਹਾ ਹੈ। ਆਪਣੇ ਨਾਲ ਇਸ ਪਾਸੇ ਇੱਕ ਟਕਸਾਲ ਹੈ, ਮੈਂ ਨਾਂ ਨਹੀਂ ਲੈਂਦਾ, ਸਾਰੇ ਸਮਝ ਜਾਓਗੇ। ਤਾਂ ਇੱਕ ਪਾਸੇ ਸਾਡੇ ਉਧਰਲੇ ਪਾਸਿਓਂ ਜਹਾਜ਼ ਚੱਲ ਪੈਂਦੇ ਨੇ, ਪਰਲੇ ਪਾਸਿਓਂ ਉਹ ਕਹਿੰਦਾ ਮੈਂ ਅਤਰ ਸਿੰਘ ਦਾ ਸਰੂਪ, ਅਤਰ ਸਿੰਘ ਦਾ ਮੈਂ ਅਵਤਾਰ ਹਾਂ। ਇੱਕ ਪਾਸਿਓਂ ਜਹਾਜ਼ ਚੱਲ ਪੈਂਦੇ ਨੇ, ਵੱਡੇ ਵੱਡੇ ਲੋਕਾਂ ਨੂੰ ਗੱਡੀਆਂ ਵੱਡੀਆਂ ਜੀਪਾਂ ਲੈ ਕੇ, ਗੱਡੀਆਂ ਲੈ ਕੇ ਸਾਨੂੰ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਉਧਰੋਂ ਚੱਲ ਪੈਂਦੇ ਨੇ ਕਿ ਮੈਂ ਅਤਰ ਸਿੰਘ ਦਾ ਜਾਨਸ਼ੀਨ ਹਾਂ, ਮੈਂ ਅਤਰ ਸਿੰਘ ਦਾ ਜੋ ਹੈ ਉਹਦਾ ਸਰੂਪ ਹਾਂ, ਉਹਦਾ ਰੂਪ ਹਾਂ। ਕੀ ਗੱਲ ਇਹ ਰੂਪ ਬਣ ਜਾਣਗੇ? ਤਾਂ ਕੱਲ੍ਹ ਨੂੰ ਕੋਈ ਆਖਿਆ ਜਾਵੇਗਾ, ਇੱਥੇ ਇੱਕ ਪਹਿਲੀ ਵਾਰੇ ਪਹਿਲਾਂ ਅਖਬਾਰ ਦੇ ਵਿੱਚ ਪੜ੍ਹਿਆ ਸੀ, ਲੋਕਾਂ ਨੇ ਸੁਣਿਆ ਸੀ, ਉਦੋਂ ਬਿਆਨ ਆਇਆ ਸੀ ਕਿ ਮਸਤੂਆਣੇ ਹਰਮੰਦਰ ਸਾਹਿਬ ਬਣੇਗਾ, ਤੇ ਹਰਮੰਦਰ ਸਾਹਿਬ ਬਣਿਆ ਤੁਹਾਡੇ ਸਾਹਮਣੇ, ਕਿਸੇ ਨੇ ਕਿੰਨਾ ਕੁ ਵਿਰੋਧ ਕੀਤਾ? ਤਾਂ ਕੱਲ੍ਹ ਨੂੰ ਕੋਈ ਆਖੇਗਾ ਕਿ ਮਾਲ ਮਾਲਵੇ ਵਿੱਚ ਗੁਰੂ ਰਾਮਦਾਸ ਪੈਦਾ ਹੋਵੇਗਾ, ਤੇ ਕੀ ਗੁਰੂ ਰਾਮਦਾਸ ਮਾਲਵੇ ਵਿੱਚ ਪੈਦਾ ਹੋਵੇਗਾ? ਕਿਉਂਕਿ ਦੁਨੀਆ ਤੇ ਗੁਰੂ ਇੱਕ ਵਾਰੀ ਪੈਦਾ ਹੋਇਆ ਤੇ ਇੱਕੇ ਵਾਰੀ ਪੈਦਾ ਹੋਵੇਗਾ ਤੇ ਇੱਕੋ ਵਾਰੀ ਰਹੇਗਾ। ਹਾਜ਼ਰ ਗੁਰੂ ਦੀਆਂ ਪ੍ਰਤੱਖ ਗੁਰੂ ਅਸੀਂ ਪ੍ਰਤੱਖ ਗੁਰੂ ਕਿਉਂ ਨਹੀਂ ਮੰਨਦੇ? ਹਾਜ਼ਰ ਗੁਰੂ ਅਸੀਂ ਹਾਜ਼ਰ ਗੁਰੂ ਕਿਉਂ ਨਹੀਂ ਮੰਨਦੇ? ਕਿਉਂ ਅਸੀਂ ਉਹਨਾਂ ਪਲੰਘਾਂ ਦੇ ਨਾਲ ਸਾਡੇ ਗੁਰਸਿੱਖ ਬੈਠੇ ਨੇ ਬੱਚੇ ਜਿਹੜੇ ਨੌਜਵਾਨ ਪੀੜ੍ਹੀ ਦੇ ਬੈਠੇ ਨੇ, ਇਹਨਾਂ ਨੂੰ ਇਤਨਾ ਗੁੰਮਰਾਹ ਕੀਤਾ ਜਾਂਦਾ ਹੈ। ਮੈਂ ਨਾ ਦੇਵਾਂ, ਦਾਏ ਦੇਵਾਂ, ਮੈਨੂੰ ਕੋਈ ਡਰ ਨਹੀਂ। ਮੈਂ ਰਾਮ ਟਿੱਲੇ ਵਾਲਿਆਂ ਦਾ ਤਵੀਤ ਲਾਇਆ ਕਿਸੇ ਦੇ ਗਲ ਦੇ ਵਿੱਚੋਂ, ਜੇ ਕਿਸੇ ਨੇ ਦੇਖਣਾ ਹੋਵੇ ਤਾਂ ਸਬੂਤ ਸਾਡੇ ਕੋਲੇ ਪਏ ਨੇ। ਰਾਮ ਟਿੱਲੇ ਵਾਲੇ ਜਿਹੜੇ ਐਡੇ ਐਡੇ ਚਿੱਟੇ ਚੋਲੇ ਪਾਏ ਹੋਏ ਨੇ, ਐਡਾ ਵੱਡਾ ਡੇਰਾ ਬਣਾਇਆ ਹੋਇਆ, ਉਹਨਾਂ ਦੇ ਤਵੀਤ ਉਹ ਲਿਖੇ ਹੋਏ ਨੇ ਜਿਹੜੇ ਤਵੀਤ ਇੱਕ ਚੌਂਤੀ ਅੱਖਰਾਂ ਦੇ ਤਵੀਤ ਜਿਹੜੇ ਪਿੰਡ ਦਾ ਚੇਲਾ ਲਿਖ ਕੇ ਦਿੰਦਾ ਇਕਵੰਜਾ ਰੁਪਈਆਂ 'ਚ ਮਿਲਦਾ, ਇੱਕੀ ਰੁਪਈਆਂ 'ਚ ਮਿਲਦਾ, ਉਹੀ ਉਹਨਾਂ ਦਾ ਤਵੀਤ ਇਕਵੰਜਾ ਹਜ਼ਾਰ ਰੁਪਈਏ 'ਚ ਮਿਲਦਾ। ਜੇ ਕਿਸੇ ਨੇ ਵੇਖਣਾ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਬੈਠੇ ਆ, ਸੰਗਤ ਵਿੱਚ ਬੈਠੇ ਆ ਤੇ ਦਿਖਾ ਸਕਦੇ ਆ, ਸਬੂਤ ਪਿਆ, ਬੰਦਿਆਂ ਦੇ ਨਾਂ ਦੱਸ ਸਕਦੇ ਆ। ਔਰ ਸਾਨੂੰ ਇੱਥੋਂ ਤੱਕ ਗੁੰਮਰਾਹ ਕੀਤਾ ਜਾਂਦਾ ਕੌਮ ਨੂੰ ਸਾਡੀ ਨੂੰ। ਉੱਥੇ ਕਿਹਾ ਕੀ ਜਾਂਦਾ ਕਿ ਇਹ ਜਿਹੜਾ ਇਹਦੇ ਵਿੱਚ ਬਾਣੀ ਲਿਖੀ ਹੋਈ ਹੈ, ਇਹਦੇ ਵਿੱਚ ਬਾਣੀ ਲਿਖੀ ਹੋਈ ਹੈ।
ਕੀ ਬਾਣੀ ਉੱਥੇ ਆ ਜਾਵੇਗੀ? ਜੇ ਵੇਖਣੇ ਆ ਤਾਂ ਵੇਖ ਲਓ। ਆ ਸਾਨੂੰ ਇੱਥੋਂ ਤੱਕ ਗੁੰਮਰਾਹ ਹੋ ਰਿਹਾ। ਗੁਰਸਿੱਖੋ, ਜੇ ਸਾਡੇ ਕਿਸੇ ਮਾਈ ਨੂੰ, ਕਿਸੇ ਬੱਚੀ ਨੂੰ, ਕਿਸੇ ਧੀ ਨੂੰ, ਕਿਸੇ ਲੜਕੀ ਨੂੰ ਤਕਲੀਫ ਹੁੰਦੀ ਹੈ, ਜੇ ਉਹ ਪਿੰਡ ਦੇ ਵਿੱਚ ਕਿਸੇ ਗੱਦੀ ਵਾਲੇ ਨਾਲ ਗੱਲ ਕਰ ਲਵੇ ਕਿ ਮੇਰੇ ਮੁੰਡੇ ਨੂੰ ਆ, ਮੇਰੀ ਕੁੜੀ ਨੂੰ ਆ ਤਕਲੀਫ ਹੈ, ਤਾਂ ਉੱਥੇ ਦੂਜੀਆਂ ਕੱਚੀਆਂ ਗੱਦੀਆਂ ਮੰਨਣ ਵਾਲੇ ਲੋਕ ਹਿੱਕ ਥਾਪੜ ਕੇ ਕਹਿੰਦੇ ਨੇ ਕਿ ਆਓ ਸਾਡੇ ਗੁਰੂ ਕੋਲੇ, ਉਹ ਮਿੰਟਾਂ ਵਿੱਚ ਸਾਰੀ ਗੱਲ ਦੱਸ ਦਿੰਦਾ ਹੈ, ਮਿੰਟਾਂ ਵਿੱਚ ਤੁਹਾਡੇ ਮੁੰਡੇ ਕੁੜੀ ਨੂੰ ਰਾਜੀ ਕਰ ਦੇਵੇਗਾ। ਉਹ ਹਿੱਕ ਥਾਪੜ ਕੇ ਕਹਿੰਦੇ ਨੇ। ਪਰ ਮੈਂ ਅੱਜ ਤੱਕ ਅੱਠ ਸਾਲ ਹੋ ਗਏ ਮੈਨੂੰ ਇਸ ਲਾਈਨ ਵਿੱਚ ਪਏ ਹੋਏ ਨੂੰ, ਮੈਂ ਅੱਠ ਸਾਲਾਂ ਵਿੱਚ ਸਾਡੇ ਗੁਰਸਿੱਖ ਗਾਤਰਿਆਂ ਵਾਲੇ ਮੈਂ ਵਿਰੋਧ ਕਰਦੇ ਤਾਂ ਵੇਖੇ ਨੇ, ਪਰ ਮੈਂ ਅੱਜ ਤੱਕ ਸਾਡੇ ਗੁਰਸਿੱਖ ਗਾਤਰਿਆਂ ਵਾਲੇ ਪਿੰਡਾਂ ਵਿੱਚ ਹਿੱਕ ਥਾਪੜ ਕੇ ਇਹ ਕਹਿੰਦੇ ਨਹੀਂ ਵੇਖੇ ਕਿ ਆਓ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਸੀਂ ਅਰਦਾਸ ਕਰੀਏ ਪੰਜ ਸਿੰਘ ਹੋ ਕੇ, ਤੁਹਾਡੇ ਮੁੰਡੇ ਕੁੜੀ ਨੂੰ ਤਕਲੀਫ ਹਟ ਜਾਵੇਗੀ। ਕਦੇ ਨਹੀਂ ਵੇਖੇ ਮੈਂ। ਸੋ ਕਰਕੇ ਗੁਰਸਿੱਖ ਪਿਆਰਿਓ, ਸਮਾਂ ਬੜਾ ਘੱਟ ਹੈ। ਰਾਤ ਮੈਨੂੰ ਐਸੀ ਮੈਂ ਟਾਈਮ ਮਿਲਿਆ ਤਾਂ ਘੰਟਾ ਦੋ ਘੰਟੇ ਲਾਵਾਂਗੇ। ਇੱਕ ਗੱਦੀ ਦੀ ਨਿਸ਼ਾਨੀ ਸਤਿਗੁਰੂ ਦੀ ਕਿਰਪਾ ਦੇ ਨਾਲ, ਧੰਨ ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਦੇ ਨਾਲ ਇੱਕ ਇੱਕ ਗੱਦੀ ਦੀ ਨਿਸ਼ਾਨੀ ਸਤਿਗੁਰੂ ਪਾਤਸ਼ਾਹ ਨੇ ਵਿਖਾਈ ਹੈ ਕਿ ਕਿਹੜੀ ਗੱਦੀ ਦੇ ਕਿਹੜੇ ਲੱਛਣ ਹਨ। ਅਸੀਂ ਜੇ ਜੇ ਮਰਦ ਜਨਾਨੀ ਦੇ ਕੱਪੜੇ ਪਹਿਨ ਲਵੇਗਾ ਤਾਂ ਉਹਦਾ ਜਿਹੜੀ ਸੋਚਣੀ ਹੋਵੇਗੀ, ਜਿਹੜੀ ਉਹਦੀ ਬਿਰਤੀ ਹੋਵੇਗੀ, ਉਹ ਕੈਸੀ ਬਣ ਜਾਵੇਗੀ? ਜਨਾਨੀਆਂ ਵਰਗੀ ਬਣ ਜਾਵੇਗੀ। ਜੇ ਧੀ ਸਾਡੀ ਬੱਚੀ ਜਨਾਨੀ ਮਰਦਾਂ ਵਾਲੇ ਬਸਤਰ ਪਹਿਨੇਗੀ ਤਾਂ ਉਹਦੀ ਬਿਰਤੀ ਤੇ ਸੋਚਣੀ ਤੇ ਉਹਦੀ ਮਨ ਬਿਰਤੀ ਜਿਹੜੀ ਹੈ ਮਨੁੱਖ ਵਰਗੀ ਬਣ ਜਾਵੇਗੀ। ਪਰ ਜਾਮਾ ਨਹੀਂ ਬਦਲ ਸਕੇਗਾ, ਸਰੀਰ ਨਹੀਂ ਬਦਲ ਸਕੇਗਾ, ਸਰੀਰ ਦੀ ਇੱਛਾ ਉਹੀ ਰਹੇਗੀ ਅੰਦਰੋਂ। ਕਿਉਂ ਅਸੀਂ ਗਲਤ ਗੱਲਾਂ ਵਿੱਚ ਪਏ ਹੋਏ ਹਾਂ? ਕਿਉਂ ਅਸੀਂ ਗਲਤ ਕਲਮਾਂ ਵਿੱਚ ਪਏ ਹੋਏ ਹਾਂ? ਅੱਜ ਘਰਾਂ ਦੇ ਵਿੱਚ ਬੜੀ ਵੱਡੀ ਪੱਧਰ ਤੇ ਮਾਨਤਾਵਾਂ ਚੱਲਦੀਆਂ ਨੇ। ਐਸੇ ਪਿੰਡ ਦੇ ਵਿੱਚੋਂ ਪੰਜ ਸੱਤ ਪਾਠ ਕੀਤੇ ਨੇ ਬਾਬਾ ਜੀ ਦੇ ਭੇਜੇ ਹੋਏ, ਔਰ ਉਹਨਾਂ ਦੇ ਘਰਾਂ ਦੇ ਵਿੱਚੋਂ ਵੱਡੀਆਂ ਵੱਡੀਆਂ ਗੱਦੀਆਂ ਦੀ ਮਾਨਤਾ ਬੰਦ ਕਰੀ ਹੈ। ਜਿਵੇਂ ਇੱਥੇ ਉਠਾ ਕੇ ਪੁੱਛ ਸਕਦੇ ਆ, ਉਹ ਘਰ ਇਸ ਵੇਲੇ ਰਾਜੀ ਨੇ, ਤੰਦਰੁਸਤ ਨੇ, ਉਹਨਾਂ ਨੂੰ ਛੱਡ ਕੇ ਰਾਜੀ ਨੇ, ਤੇ ਜਿੰਨਾ ਚਿਰ ਮਾਨਤਾ ਕਰਦੇ ਰਹੇ ਪੀੜ੍ਹੀ ਨੇ ਪੀੜ੍ਹੀਆਂ, ਓਨਾ ਚਿਰ ਔਖੇ ਰਹੇ ਨੇ। ਆ ਸਾਡੀਆਂ ਬੱਚੀਆਂ ਬੱਚਿਆਂ ਦਾ ਬਹੁਤ ਬੁਰਾ ਹਾਲ ਹੈ। ਆ ਸਾਡੇ ਬੱਚਿਆਂ ਨੂੰ ਆਮ ਤੌਰ ਤੇ ਜਿਸਮਾਨੀ ਤੌਰ ਤੇ ਸੁਪਨੇ ਵਿੱਚ ਸੌਣਾ ਨਹੀਂ ਮਿਲਦਾ, ਸੁਪਨ ਦੋਸ਼ ਹੁੰਦੇ ਨੇ, ਭਟਕਦੇ ਹਨ, ਦਬਾਅ ਆਉਂਦੇ ਹਨ, ਚੀਕਾਂ ਵੱਜਦੀਆਂ ਹਨ ਘਰਾਂ ਦੇ ਵਿੱਚ। ਅਸੀਂ ਕੋਲੇ ਬੈਠ ਕੇ ਵੇਖ ਰਹੇ ਹਾਂ, ਸਾਡੇ ਕੋਲੇ ਕੋਈ ਹਥਿਆਰ ਨਹੀਂ ਮਾਰਨ ਵਾਸਤੇ। ਉੱਥੇ ਕਿਹੜਾ ਹਥਿਆਰ ਵੱਜੇਗਾ? ਬਾਣੀ ਤੇ ਬਾਣੇ ਦਾ ਹਥਿਆਰ ਵੱਜੇਗਾ। ਜੇ ਕੋਈ ਕਹੇ ਕਿ ਮੇਰੇ ਕੋਲੇ ਬਾਣਾ ਹੈ, ਬਾਣੀ ਨਹੀਂ, ਉੱਥੇ ਕੁਝ ਨਹੀਂ ਹੈ। ਜੇ ਕੋਈ ਕਹੇ ਕਿ ਮੈਂ ਬਾਣੀ ਪੜ੍ਹਦਾ ਹਾਂ, ਮੇਰੇ ਕੋਲੇ ਬਾਣਾ ਨਹੀਂ, ਉੱਥੇ ਵੀ ਕੁਝ ਨਹੀਂ ਹੈ। ਇਸ ਕਰਕੇ ਇਹ ਹਕੀਕਤਾਂ ਹਨ, ਸੱਚ ਹਨ, ਭਾਵੇਂ ਸਮਾਂ ਘੱਟ ਹੈ। ਇੱਕ ਗੱਲ ਮੈਂ ਜ਼ਰੂਰ ਹੋਰ ਕਹਿਣੀ ਹੈ ਸਾਡੀਆਂ ਮਾਈਆਂ ਨੂੰ, ਕਿਉਂਕਿ ਸਮਾਂ ਵੀ ਨਹੀਂ। ਸਾਡੀਆਂ ਮਾਈਆਂ ਦੇ ਗਾਤਰੇ ਵੀ ਪਾਏ ਨੇ ਤੇ ਸਾਡੀਆਂ ਮਾਈਆਂ ਦੇ ਕੋਕੇ ਵੀ ਪਾਏ ਨੇ।
ਮੈਂ ਜੇ ਅਸੀਂ ਟੈਲੀਵਿਜ਼ਨ ਦੇ ਉੱਤੇ ਘਰ ਦੇ ਵਿੱਚ ਇੰਨੀਆਂ ਗੰਦੀਆਂ ਗੱਲਾਂ ਵੇਖ ਸਕਦੇ ਹਾਂ, ਤੇ ਮੈਂ ਇਹ ਗੱਲ ਕਹਿ ਦੇਵਾਂ ਕੋਈ ਝੂਠ ਨਹੀਂ ਹੋਵੇਗੀ। ਜੇ ਤੁਸੀਂ ਸਬੂਤ ਲੈਣਾ ਹੋਵੇ ਇਸ ਗੱਲ ਦਾ, ਦਿੱਲੀ ਚਲੇ ਜਾਓ, ਦਿੱਲੀ ਜੀਬੀ ਰੋਡ ਦੇ ਉੱਤੇ ਅੱਜ ਵੀ ਮੌਜੂਦਾ ਸਮੂਹ ਮੌਜੂਦਾ ਸਮੇਂ ਦੇ ਉੱਤੇ ਵੀ ਇਹ ਗੱਲ ਚੱਲ ਰਹੀ ਹੈ ਇਸ ਵੇਲੇ ਹੁਣ ਵੀ। ਜਿਸ ਜਨਾਨੀ ਨੂੰ ਚਕਲੇ ਦੇ ਵਿੱਚ ਪਹਿਲੀ ਵਾਰ ਪੇਸ਼ ਕੀਤਾ ਜਾਂਦਾ ਹੈ, ਉਹਦੇ ਨੱਥ ਪਾ ਕੇ ਰੱਖੀ ਜਾਂਦੀ ਹੈ, ਨੱਥ ਪਾਈ ਜਾਂਦੀ ਹੈ ਜਦੋਂ ਪਹਿਲੀ ਵਾਰ ਉੱਥੇ ਬੱਚੀ ਕੋਈ ਪੈਦਾ ਪੇਸ਼ ਹੁੰਦੀ ਹੈ। ਉਹ ਨੱਥ ਓਨਾ ਚਿਰ ਲਾਹੀ ਨਹੀਂ ਜਾਂਦੀ ਜਿੰਨਾ ਚਿਰ ਉਹ ਕਮਰੇ ਵਿੱਚ ਪੇਸ਼ ਨਹੀਂ ਹੁੰਦੀ। ਉਹ ਨੱਥ ਲਹਾਉਣ ਦੇ ਕਰੋੜਾਂ ਰੁਪਈਆ, ਲੱਖਾਂ ਰੁਪਈਆ ਉਹਨਾਂ ਵਪਾਰੀਆਂ ਤੋਂ ਲਿਆ ਜਾਂਦਾ ਹੈ। ਅੱਜ ਵੀ ਇਹ ਮੌਜੂਦਾ ਸਮੇਂ ਤੇ ਚੱਲ ਰਹੀ ਹੈ ਗੱਲ। ਇੱਕ ਪਾਸੇ ਅਸੀਂ ਕਿਹੜੇ ਵੱਡੇ ਗਾਤਰੇ ਪਾ ਲਏ, ਇੱਕ ਪਾਸੇ ਅਸੀਂ ਗੁਰੂ ਵਾਲੇ ਵੀ ਬਣ ਗਏ, ਤੇ ਪਰ ਇੱਕ ਪਾਸੇ ਅਸੀਂ ਉਹ ਤੁਰਕਾਂ ਦੀ ਜਿਹੜੇ ਜਿਹੜੇ ਤੁਰਕਾਂ ਨੇ ਸਾਨੂੰ ਇੰਨਾ ਅਧੀਨ ਕੀਤਾ ਤੇ ਅਸੀਂ ਇੱਕ ਪਾਸੇ ਉਹ ਰੀਤ ਨਹੀਂ ਛੱਡੀ। ਫਿਰ ਉਹ ਨੱਥ ਲਹਾ ਕੇ ਮਗਰੋਂ ਕੋਕੇ ਪਾਏ ਜਾਂਦੇ ਨੇ। ਇੱਕ ਗੁਰਦਾਸ ਮਾਨ ਨੇ ਕੋਕਾ ਗਾਇਆ, ਅੱਜ ਤੋਂ ਪਤਾ ਨਹੀਂ ਪੰਜਾਹ ਸਾਲ, ਪਤਾ ਨਹੀਂ ਚਾਲੀ ਸਾਲ ਪਹਿਲਾਂ ਗਾਇਆ, ਕੋਕਾ ਦਿੰਦਾ ਹੋਕਾ, ਉਹ ਤਾਂ ਅਸੀਂ ਛੱਡਿਆ ਨਹੀਂ। ਅਸੀਂ ਰੋਜ਼ ਹੋਕਾ ਦਿੰਦੇ ਅੰਮ੍ਰਿਤ ਛਕ ਲਓ, ਸਾਡੇ ਆਖੇ ਕੋਈ ਅੰਮ੍ਰਿਤ ਨਹੀਂ ਛਕਿਆ ਕਿਸੇ ਨੇ। ਕੋਕਾ ਤਾਂ ਇੱਕ ਵਾਰੀ ਗਾਇਆ, ਸਾਰੀ ਦੁਨੀਆ ਨੂੰ ਪਤਾ। ਗੁਰਦਾਸ ਮਾਨ ਦੇ ਵੀਹ ਐਕਸੀਡੈਂਟ ਹੋ ਗਏ ਨਾ, ਐਕਸੀਡੈਂਟ ਨਹੀਂ ਮਰ ਜਾਣਾ ਉਹਨੇ, ਕਿਉਂਕਿ ਜਿਹੇ ਜਿਹੇ ਕਰਮ ਕਰਦੇ ਸਾਡਾ ਉਹੋ ਜਿਹਾ ਸਾਨੂੰ ਫਲ ਪ੍ਰਾਪਤ ਹੋਵੇਗਾ। ਇੱਕ ਵਾਰੀ ਗਾਇਆ, ਸਾਡੀਆਂ ਮਾਈਆਂ ਅੱਸੀ ਅੱਸੀ ਸਾਲ ਦੀਆਂ ਹੋ ਗਈਆਂ, ਉਹਨਾਂ ਦੇ ਵੀ ਪਾਏ ਨੇ। ਸਭ ਵਰ ਲੈ ਕੇ ਦਿੱਤੇ ਗੁਰਸਿੱਖਾਂ ਨੂੰ, ਮਨੁੱਖਾਂ ਨੂੰ ਮਾਈਆਂ ਨੇ, ਪਰ ਮਾਈਆਂ ਅੱਜ ਥੱਲੇ ਜਾ ਰਹੀਆਂ ਨੇ। ਜਿਨ੍ਹਾਂ ਨੇ ਸਾਨੂੰ ਵਰ ਲੈ ਕੇ ਦਿੱਤੇ, ਜਿਨ੍ਹਾਂ ਨੇ ਸਾਨੂੰ ਵਰ ਪ੍ਰਾਪਤ ਕਰਕੇ ਦਿੱਤੇ, ਅੱਜ ਉਹ ਆਪਣੇ ਆਪ ਨੂੰ ਇੰਨਾ ਭੁੱਲ ਗਈਆਂ, ਇੰਨਾ ਥੱਲੇ ਚਲੀਆਂ ਗਈਆਂ ਕਿ ਜੇ ਇਹਨਾਂ ਦੀ ਕਲਿਆਣ ਕੀਤੀ ਹੈ ਤਾਂ ਧੰਨ ਗੁਰੂ ਗ੍ਰੰਥ ਸਾਹਿਬ ਨੇ ਕੀਤੀ ਹੈ ਤੇ ਗੁਰੂ ਨਾਨਕ ਨੇ ਕੀਤੀ ਹੈ। ਦੁਨੀਆ ਦਾ ਕੋਈ ਗ੍ਰੰਥ ਚੱਕ ਕੇ ਵੇਖ ਲਓ, ਕੋਈ ਥਾਂ ਤੋਂ ਪੜ੍ਹ ਕੇ ਵੇਖ ਲਓ, ਕਿਸੇ ਨੇ ਇਸਤਰੀ ਦੀ ਕਲਿਆਣ ਨਹੀਂ ਲਿਖੀ। ਸਭ ਨੇ ਇਸਤਰੀ ਨੂੰ ਅਵਗਤ ਲਿਖਿਆ ਕਿ ਇਹਦੀ ਕਲਿਆਣ ਨਹੀਂ ਹੋ ਸਕਦੀ, ਤੇ ਜੇ ਕਲਿਆਣ ਲਿਖੀ ਹੈ ਤਾਂ ਜੇ ਕਰੀ ਹੈ ਤਾਂ ਧੰਨ ਗੁਰੂ ਨਾਨਕ ਸਾਹਿਬ ਨੇ ਆ ਕੇ ਕਰੀ। ਮਾਈਓ, ਤੁਸੀਂ ਉਸ ਗੁਰੂ ਨਾਨਕ ਨੂੰ ਤਾਂ ਛੱਡ ਦਿੱਤਾ ਜਿਹਨੇ ਤੁਹਾਡੀ ਲੱਖਾਂ ਕਰੋੜਾਂ ਯੁੱਗਾਂ ਤੋਂ ਬਾਅਦ ਕਲਿਆਣ ਕੀਤੀ, ਉਹਨੂੰ ਤਾਂ ਤੁਸੀਂ ਛੱਡ ਦਿੱਤਾ। ਤੇ ਪਰ ਤੁਸੀਂ ਉਹਨਾਂ ਨੂੰ ਜਿਹੜੇ ਤੁਹਾਨੂੰ ਰੋਜ਼ ਦੁੱਖ ਦਿੰਦੇ ਨੇ, ਰੋਜ਼ ਤੁਹਾਨੂੰ ਸੁਪਨਿਆਂ ਵਿੱਚ ਦਬਾ ਦਿੰਦੇ ਨੇ, ਰੋਜ਼ ਤੁਹਾਨੂੰ ਸੁਪਨਿਆਂ ਦੇ ਵਿੱਚ ਤੁਹਾਡੇ ਨਾਲ ਗ੍ਰਸਤ ਤੱਕ ਕਰਦੇ ਨੇ, ਤੇ ਉਹਨਾਂ ਨੂੰ ਤੁਸੀਂ ਰੋਜ਼ ਮਟੀਆਂ ਵਾਲਿਆਂ ਨੂੰ ਮੱਥੇ ਟੇਕਦੇ ਹੋ। ਲਾਹਨਤ ਆ ਸਾਡੇ, ਉਹਨਾਂ ਨੂੰ ਅਸੀਂ ਮੱਥੇ ਟੇਕਦੇ ਹਾਂ। ਤੇ ਜੇ ਬੰਦਿਆਂ ਨੂੰ ਕਿਹਾ ਜਾਵੇ ਵੀ ਤੁਹਾਡੀਆਂ ਮਾਈਆਂ ਭਾਈ ਇਹ ਕਰਦੀਆਂ ਕਾਰਜ, ਤੇ ਉਹ ਕਹਿੰਦੇ ਜੀ ਅਸੀਂ ਤਾਂ ਜਾਣਦੇ ਨਹੀਂ, ਅਸੀਂ ਤਾਂ ਕਰਦੇ ਨਹੀਂ, ਸਾਡੀਆਂ ਮਾਈਆਂ ਕਰਦੀਆਂ ਹੋਣੀਆਂ। ਜੇ ਗਲਤ ਕੰਮ ਸਾਡੇ ਘਰ ਦੇ ਵਿੱਚ ਹੋ ਰਿਹਾ ਹੋਵੇ ਮਨੁੱਖ ਦੇ ਸਾਹਮਣੇ ਉਸ ਪਰਿਵਾਰ ਦੇ ਵਿੱਚ, ਤੇ ਮਨੁੱਖ ਨੂੰ ਇਹ ਨਾ ਪਤਾ ਹੋਵੇ ਸਾਡੇ ਘਰ ਦੇ ਵਿੱਚ ਗਲਤ ਕੰਮ ਹੋ ਰਿਹਾ, ਤੇ ਫਿਰ ਮਨੁੱਖ ਹੀ ਕਾਹਦਾ, ਮਨੁੱਖ ਜਿਉਣ ਦਾ ਹੱਕਦਾਰ ਹੀ ਨਹੀਂ।
ਉਹਦਾ ਘਰ 'ਚ ਹੀ ਰਿਹਾ ਨਾ, ਤੇ ਮਨੁੱਖ ਕਿਉਂ ਨਹੀਂ ਮੋਢੀ ਹੋ ਕੇ ਮੋਢੀ ਹੋ ਕੇ ਇਹਨਾਂ ਗੱਲਾਂ ਨੂੰ ਹਟਾਉਂਦੇ? ਇਸ ਕਰਕੇ ਗੁਰਮੁਖ ਪਿਆਰਿਓ, ਇਸ ਵੇਲੇ ਗੁਰਸਿੱਖੀ ਜਿਹੜੀ ਹੈ ਉਹ ਮਾਨਤਾ ਵਾਲਿਆਂ ਨੇ ਉਲਝਾ ਲਈ, ਪੂਜਾ ਵਾਲਿਆਂ ਨੇ ਉਲਝਾ ਲਿਆ ਆਪਾਂ ਨੂੰ, ਗੱਦੀਆਂ ਵਾਲਿਆਂ ਨੇ ਉਲਝਾ ਲਿਆ। ਸਿੱਧੇ ਤੌਰ ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਬੇਨਤੀਆਂ ਕਰਿਆ ਕਰੋ। ਜੋ ਦੁੱਖ ਤਕਲੀਫਾਂ ਨੇ ਇਤਿਹਾਸਕ ਸਥਾਨਾਂ ਤੇ ਜਾ ਕੇ ਸਰੋਵਰਾਂ ਤੇ ਇਸ਼ਨਾਨ ਕਰਿਆ ਕਰੋ, ਉਸੇ ਟਾਈਮ ਤੇ ਉਸੇ ਟਾਈਮ ਤੇ ਅਰਦਾਸ ਬੇਨਤੀ ਕਰਿਆ ਕਰੋ, ਉਸੇ ਟਾਈਮ ਤੇ ਤੁਹਾਡੀ ਭਲਾਈ ਹੋ ਜਾਇਆ ਕਰੇਗੀ। ਉੱਥੇ ਝਾੜੂ ਮਾਰਿਆ ਕਰੋ, ਸੇਵਾ ਕਰਿਆ ਕਰੋ, ਸੇਵਾ ਸੁੱਖਿਆ ਕਰੋ। ਇਹ ਸਥਾਨ ਜਿਹੜੇ ਨੇ ਆਪਣੇ ਰੋਜ਼ ਦੀ ਨਿਤਾ ਪ੍ਰਤੀ ਹਾਜ਼ਰੀ ਲਵਾਉਣ ਵਾਸਤੇ, ਮੱਥੇ ਟੇਕਣ ਵਾਸਤੇ ਆ। ਪਰ ਜਿਹੜੀ ਦੁੱਖਾਂ ਤਕਲੀਫਾਂ ਤੋਂ ਭਲਾਈ ਹੈ ਉਹ ਇਤਿਹਾਸਕ ਸਥਾਨਾਂ ਤੇ ਹੋਵੇਗੀ, ਇਤਿਹਾਸਕ ਸਥਾਨਾਂ ਤੇ ਹੋ ਸਕੇਗੀ, ਇਹ ਨਹੀਂ ਕਿਤੇ ਹੋਣੀ। ਇਸ ਕਰਕੇ ਉੱਥੇ ਜਾਇਆ ਕਰੋ, ਸਰੋਵਰਾਂ ਤੇ ਇਸ਼ਨਾਨ ਕਰਿਆ ਕਰੋ। ਜੋ ਦੁੱਖ ਤਕਲੀਫਾਂ ਨੇ, ਖਾਸ ਕਰ ਮਾਈਆਂ ਨੂੰ, ਅੰਮ੍ਰਿਤਧਾਰੀਆਂ ਨੂੰ ਇਹ ਬੇਨਤੀ ਹੈ, ਬਰਾਬਰੀ ਮਨੁੱਖਾਂ ਨੂੰ, ਜਿੰਨਾ ਮਨੁੱਖਾਂ ਵਾਸਤੇ ਸ਼ਰਾਬ ਪੀਣੀ ਮਾੜੀ, ਓਨਾ ਹੀ ਜਨਾਨੀਆਂ ਵਾਸਤੇ ਫੈਸ਼ਨ ਕਰਨਾ ਮਾੜਾ। ਦੋਨਾਂ ਦਾ ਇੱਕੋ ਹੀ ਰੰਗ ਹੈ, ਇੱਕੋ ਹੀ ਰੂਪ ਹੈ, ਦੋਨਾਂ ਵਾਸਤੇ ਮਾੜਾ। ਸੋ ਇਸ ਕਰਕੇ ਦੋਨੇ ਹੀ ਇਸ ਗੱਲ ਤੋਂ ਬਚ ਜਾਓ। ਆਪਾਂ ਆਪਦੇ ਘਰਾਂ ਵਿੱਚ ਸੁੱਖ ਸ਼ਾਂਤੀ ਲੈ ਲਈਏ, ਸੁੱਖ ਸ਼ਾਂਤੀ ਪ੍ਰਾਪਤ ਕਰ ਲਈਏ। ਸੋ ਗੁਰਸਿੱਖੋ, ਆਪਾਂ ਇਹਨਾਂ ਗੱਲਾਂ ਤੋਂ ਬਚਣਾ, ਗੱਦੀਆਂ ਤੋਂ ਦੂਰ ਹੋਣਾ। ਜਿੱਥੇ ਤੁਹਾਨੂੰ ਪਲੰਘ ਲੱਗਿਆ ਦੀਂਦਾ, ਜਿਹੜਾ ਟਕਸਾਲ ਵਾਲਾ, ਜਿਹੜਾ ਥਾਂ ਵਾਲਾ, ਜਿਹੜਾ ਕੋਈ ਵੀ ਡੇਰੇ ਵਾਲਾ ਤੁਹਾਡੀ ਅਰਦਾਸ ਬੇਨਤੀ ਕਰਦਾ ਨਾ ਪਲੰਘ ਤੇ, ਉਹਦਾ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਸੰਬੰਧ ਨਹੀਂ। ਮੈਂ ਦਾਅਵੇ ਨਾਲ ਕਹਿੰਦਾ, ਉਹਦਾ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਸੰਬੰਧ ਨਹੀਂ। ਉਹਦਾ ਸੰਬੰਧ ਤਾਂ ਆਪਦੇ ਪਲੰਘ ਨਾਲ ਹੈ ਤੇ ਆਪਦੇ ਦੁਨਿਆਵੀ ਗੁਰੂ ਨਾਲ ਹੈ। ਸੋ ਕਰਕੇ ਗੁਰੂ ਗ੍ਰੰਥ ਸਾਹਿਬ ਨੂੰ ਪੂਰਾ ਗੁਰੂ ਮੰਨਿਆ ਕਰੋ, ਹਾਜ਼ਰ ਗੁਰੂ ਮੰਨਿਆ ਕਰੋ। ਬਿਲਕੁਲ ਸਤਿਗੁਰੂ ਹਾਜ਼ਰ ਨਾਜ਼ਰ ਨੇ, ਪ੍ਰਤੱਖ ਗੁਰੂ ਨੇ। ਇਹਨਾਂ ਦੇ ਸਾਹਮਣੇ ਜੋ ਅਰਦਾਸ ਬੇਨਤੀ ਕਰੋਗੇ, ਜੋ ਗੱਲਾਂ ਚੇਲਿਆਂ ਸਾਧਾਂ ਨੂੰ ਕਹਿੰਦੇ ਜਾ ਕੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਕਰਿਆ ਕਰੋ। ਗੁਰੂ ਗ੍ਰੰਥ ਸਾਹਿਬ ਸੁਣਦੇ ਹਨ, ਬੇਨਤੀਆਂ ਪ੍ਰਵਾਨ ਕਰਦੇ ਨੇ। ਸੋ ਸਮਾਂ ਜਿਹੜਾ ਹੈ ਉਹ ਬੜਾ ਘੱਟ ਹੈ, ਨਹੀਂ ਤਾਂ ਬੜੇ ਲੰਮੀ ਚੌੜੀ ਜਿਹੜੀਆਂ ਗੱਲਾਂ ਨੇ ਉਹ ਬਿਆਨ ਕਰਨੀਆਂ ਸੀ, ਕਿਉਂਕਿ ਮੈਨੂੰ ਜੋਸ਼ ਹੀ ਇੰਨਾ ਆ ਜਾਂਦਾ, ਮੈਥੋਂ ਰਿਹਾ ਨਹੀਂ ਜਾਂਦਾ ਬੋਲੇ ਚੱਲੇ ਬਿਨਾਂ। ਹੈ ਤਾਂ ਇਹ ਗੱਲਾਂ ਘਾਟੇ ਵਾਲੀਆਂ, ਕਿਉਂਕਿ ਸਾਰੇ ਹੀ ਖਿਲਾਫ ਹੋ ਜਾਂਦੇ ਨੇ, ਗਾਲਾਂ ਦੇਣ ਆ ਜਾਂਦੇ ਨੇ, ਮਗਰੋਂ ਕੁੱਟਦੇ ਵੀ ਆ। ਸੀਗਾ ਹੈ ਤਾਂ ਊਂ ਤਾਂ ਘਾਟੇ ਵਾਲੀਆਂ ਨੇ, ਪਰ ਚਲੋ ਜੇ ਗੁਰੂ ਹਰਗੋਬਿੰਦ ਸਾਹਿਬ ਨੂੰ ਆਇਆ ਭਾਉਂਦਾ ਹੋਇਆ ਤਾਂ ਉਵੇਂ ਸਹੀ, ਕੋਈ ਗੱਲ ਨਹੀਂ। ਸਤਿਗੁਰੂ ਪਾਤਸ਼ਾਹ ਦੀ ਕਿਰਪਾ ਹੋਣੀ ਚਾਹੀਦੀ ਹੈ। ਜਿੰਨੇ ਚਿਰ ਕਿਰਪਾ ਰਹੇਗੀ ਓਨਾ ਚਿਰ ਤਾਂ ਇਸੇ ਤਰ੍ਹਾਂ ਹੀ ਗੱਜਿਆ ਵੱਜਿਆ ਜਾਵੇਗਾ, ਤੇ ਜਿੱਦਣ ਗੁਰੂ ਦੀ ਕਿਰਪਾ ਨਾ ਹੋਊਗੀ ਤੇ ਉਦੋਂ ਤਾਂ ਫਿਰ ਜਿਹੋ ਜਿਹਾ ਹਾਲ ਹੁੰਦਾ ਭਾਈ ਉਵੇਂ ਹੀ ਹੁੰਦਾ। ਸੋ ਸਾਰੀਆਂ ਸੰਗਤਾਂ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ। ਇਹ ਸਨ ਜਥੇਦਾਰ Baba Manmohan Singh Ji Gumtsar ਵਾਲੇ, ਜਿਹੜੇ ਕਿ ਸੰਤ ਬਾਬਾ ਧੂਰਕੋਟ ਵਾਲਿਆਂ ਦੇ ਪੋਤੇ ਹਨ। ਤੇ ਭਾਈ ਉੱਥੇ ਦੇਖਿਆ, ਕਿਉਂਕਿ ਮੈਂ ਉੱਥੇ ਬੱਚਿਆਂ ਨੂੰ ਕੀਰਤਨ ਸਿਖਾਉਣ ਦੀ ਜਿਹੜੀ ਸੇਵਾ ਹੈ ਕਰ ਰਹੇ ਹਾਂ ਜੀ ਉੱਥੇ, ਤੇ ਉੱਥੇ ਗੱਦੀਆਂ ਨੂੰ ਬੰਦ ਕਰਾਇਆ ਜਾਂਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਿਆ ਜਾਂਦਾ। ਤੇ ਇੱਕ ਪਹਿਲਾਂ ਸੂਚਨਾ ਬਾਬਾ ਜੀ, ਦੀਸ਼ੇ ਦੀ ਦੁਕਾਨ ਦੇ ਉੱਤੇ ਭਾਈ ਕੋਈ ਢਾਈ ਸਾਲ ਦਾ ਬੱਚਾ ਕਿਸੇ ਦਾ ਸੁੱਤਾ ਪਿਆ ਹੈ, ਤੇ ਬੱਚਿਆਂ ਦਾ ਖਿਆਲ ਕਰੋ ਭਾਈ ਆਪੋ ਆਪਣੇ ਦਾ। ਢਾਈ ਸਾਲ ਦਾ ਬੱਚਾ ਹੈ, ਜਿਸ ਦਾ ਵੀ ਹੈ ਉਹ ਜਾ ਕੇ ਉੱਥੋਂ ਉਹਨੂੰ ਚੁੱਕ ਲਿਆਓ ਭਾਈ। ਹੁਣ ਸਿਰੋਪਾਉ ਜੋ ਆਏ ਹੋਇਆਂ ਨੂੰ ਦੇਣੇ ਹਨ, ਸਭ ਤੋਂ ਪਹਿਲਾਂ ਬਾਬਾ ਮਨਮੋਹਨ ਸਿੰਘ ਜੀ ਗੁੰਮਟਸਰ ਵਾਲਿਆਂ ਨੂੰ। ਬੋਲੇ ਸੋ ਨਿਹਾਲ। ਉਪਰੰਤ ਬਾਬਾ ਪ੍ਰਤਾਪ ਸਿੰਘ ਜੀ ਕੋਕਰੀ ਕਲਾਂ ਵਾਲੇ, ਉਹ ਵੀ ਸਰੋਪਾਉ ਦੀ ਬਖਸ਼ਿਸ਼ ਲੈ ਲੈਣ। ਇਹ ਸਾਰੇ ਹੀ ਮਹਾਂਪੁਰਸ਼ਾਂ ਤੋਂ ਵਰੋਸਾਏ ਹੋਏ ਗੁਰਮੁਖ ਪਿਆਰੇ ਹਨ ਭਾਈ। ਅਗਲੇ ਬੋਲੇ ਸੋ ਨਿਹਾਲ। ਭਾਈ ਤਰਸੇਮ ਸਿੰਘ ਜੀ ਕੋਟ ਭਾਈ, ਜੋ ਕਿ ਸੇਵਾ ਕਰ ਰਹੇ ਹਨ ਗੁਰੂ ਘਰ ਦੇ ਵਿੱਚ, ਸੰਗਤਾਂ ਵੀ ਆਈਆਂ ਹਨ ਉਹਨਾਂ ਦੇ ਨਾਲ, ਬਹੁਤ ਧੰਨਵਾਦ ਹੈ ਭਾਈ।